ਕਿੰਨੀ ਮਾਤਰਾ ਹੈਰੋਇਨ ਤੇ ਕਿੰਨੇ ਆਰੋਪੀ ਫੜੇ ਗਏ?
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਫੇਰ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਹੈ, ਜਦੋਂ ਸਾਡੀ ਟੀਮ ਜਿਹੜੀ ਹੈੱਡ ਕਰ ਰਹੇ ਸਾਡੇ ਐਸਪੀਡੀ ਸਾਹਿਬ, ਸਾਡੇ ਇੰਚਾਰਜ ਸੀਆਈਏ, ਇਹਨਾਂ ਨੇ ਰਲ ਕੇ ਜਦੋਂ ਸਾਰੀ ਟੀਮ ਨੇ ਬੜੀ ਵਧੀਆ ਕਾਮਯਾਬੀ ਹਾਸਲ ਹੋਈ, ਜਦੋਂ 4 kilo 255 gram heroin, 1,97,500 drug money ਤੇ ਇੱਕ i20 ਕਾਰ ਇਹਨਾਂ ਨੇ ਉਹਦੇ ਚ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਚਾਰ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਵਿੱਚ ਸਵਰਨ ਸਿੰਘ, 20 ਕੁ ਸਾਲ ਉਮਰ ਹੈ, ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਕਮਾਲੇ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਗੁਰਵੰਤ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਸਤੇ ਵਾਲਾ, ਥਾਣਾ ਮਖੂ, ਸੰਦੀਪ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਥਾਣਾ ਜਲਾਲਾਬਾਦ ਤੇ ਮਨਪ੍ਰੀਤ ਸਿੰਘ ਪੁੱਤਰ ਮਿਰਜ਼ਾ ਸਿੰਘ ਵਾਸੀ ਪਿੰਡ ਨੂਰਪੁਰ, ਥਾਣਾ ਸਦਰ ਜ਼ੀਰਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 4 ਕਿਲੋ 255 ਗ੍ਰਾਮ।
ਸਰ, ਕਿੱਥੋਂ ਲੈ ਕੇ ਆਏ ਸੀ ਹੈਰੋਇਨ ਔਰ ਚਾਰਾਂ ਦਾ ਲਿੰਕ ਆਪਸ ਦੇ ਵਿੱਚ ਕਿਵੇਂ ਹੋਇਆ ਜੀ?
ਇਹ ਚਾਰਾਂ ਦੇ ਇਸੇ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਆਇਆ ਵੀ ਇਹਦੇ ਵਿੱਚ ਸਾਰੇ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਸੀ ਇਹ ਚਾਰੇ, ਤੇ ਹੁਣ ਵੀ ਇਹਨਾਂ ਨੂੰ ਜਿਹੜੀ ਡਰੱਗ ਮਨੀ, ਜਿਵੇਂ ਇੱਕ ਜਣੇ ਇਹਨਾਂ ਚੋਂ ਇਹਨਾਂ ਨੇ ਇਹਨਾਂ ਨੂੰ ਡਰੱਗ ਦੇਣਾ ਸੀ ਤੇ ਉਹਦੇ ਸਬੰਧ ਵਿੱਚ ਉਹ ਪੈਸੇ ਲੈ ਕੇ ਆਏ ਹੋਏ ਸੀ। ਤੇ ਇਹ ਬਾਕੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹਨਾਂ ਕਿੱਥੋਂ ਲੈ ਕੇ ਆਏ ਆ ਪਹਿਲਾਂ, ਤੇ ਉਹ ਵੀ ਸਾਡੀਆਂ ਟੀਮਸ ਗਈਆਂ ਹੋਈਆਂ ਜਿਹੜੀਆਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ, ਉਹਦੇ ਵਿੱਚ ਵੀ ਸਾਨੂੰ ਸਫਲਤਾ ਮਿਲਣ ਦੀ ਪੂਰੀ ਉਮੀਦ ਹੈ।
ਸਰ, ਇਹਨਾਂ ਚਾਰਾਂ ਦੇ ਉੱਪਰ
ਚਾਰੋਂ ਇਕੱਠੇ ਫੜੇ ਇੱਕੋ ਟਾਈਮ ਤੇ?
ਇਹ ਇਹਨਾਂ ਦੀ ਇਹ ਹਾਂ ਇਕੱਠੇ ਹੀ ਆ ਰਹੇ ਸੀਗੇ ਜੀ, ਇਕੱਠੇ ਹੀ ਫੜੇ ਜੀ।
ਸਰ, ਇਹਨਾਂ ਚਾਰਾਂ ਦੇ ਉੱਪਰ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਜੀ?
ਇਹਦੇ ਵਿੱਚ ਜੀ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਦੇ ਵਿੱਚ ਗੁਰਵੰਤ ਸਿੰਘ ਹੈ, ਜਿਹਦੇ ਤੇ 5 ਮੁਕੱਦਮੇ ਦਰਜ ਹੈ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਦਾ ਵੀ ਹੈ, ਜਿਹੜਾ ਉਹਦੇ ਵਿੱਚ 105 ਗ੍ਰਾਮ ਇਹ ਤੋਂ ਹੈਰੋਇਨ ਬਰਾਮਦ ਹੋਈ ਸੀ। ਬਾਕੀ ਆਰਮਜ਼ ਐਕਟ ਦਾ, ਮਾਈਨਿੰਗ ਐਕਟ ਦਾ, ਲੜਾਈ ਝਗੜੇ ਦਾ, 307 ਦਾ ਉਹ ਮੁਕੱਦਮੇ ਦਰਜ ਹੈ।
ਬਾਹਰ ਆਇਆ ਜਾਂ ਕਿਸ ਤਰ੍ਹਾਂ ਜੀ ਤੇ ਬਰੀ?
ਇਹ ਹਾਂਜੀ, ਇਹ ਜ਼ਮਾਨਤ ਤੇ ਬਾਹਰ ਸੀਗਾ ਜੀ। ਤੇ ਐਵੇਂ ਜਿਹੜਾ ਦੂਸਰਾ ਹੈਗਾ, ਜਿਹੜਾ ਉਹਦੇ ਵਿੱਚ ਮਨਪ੍ਰੀਤ ਸਿੰਘ ਉਰਫ ਮਣੀ ਹੈ, ਉਹਦੇ ਦੋ ਮੁਕੱਦਮੇ ਦਰਜ ਸੀ, ਇੱਕ 452 323 34 ਦਾ ਤੇ ਦੂਸਰਾ ਐਨਡੀਪੀਐਸ ਐਕਟ ਦਾ 80 ਗ੍ਰਾਮ ਹੈਰੋਇਨ।
ਇਹ ਦੋ
ਇਹ ਸਾਨੂੰ ਇਸ ਐਨਡੀਪੀਐਸ ਹਜੇ ਵਾਂਟਡ ਸੀਗਾ।
ਸਰ, ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਜੀ?
ਇਹਦੀ ਸੀਆਈਏ ਵੱਲੋਂ ਪਹਿਲਾਂ ਵੀ ਜਿਹੜੀ ਚੱਲ ਰਹੀ ਸੀ, ਇਨਫੋਰਮੇਸ਼ਨ ਚੱਲ ਰਹੀ ਸੀ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਉਸ ਇਨਫੋਰਮੇਸ਼ਨ ਬੇਸ ਤੇ, ਤੇ ਉਹਦੇ ਵਿੱਚ ਇਹ ਕਾਬੂ ਆ ਗਏ।
ਅੱਗੇ ਹੋਰ ਵੀ ਖੁਲਾਸੇ ਹੋ ਸਕਦੇ ਸਰ ਇਹਨਾਂ ਤੋਂ?
ਬਿਲਕੁਲ ਜੀ, ਬਿਲਕੁਲ। ਸਾਡੀ ਇਹਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਨੂੰ ਬਹੁਤ ਉਮੀਦ ਹੈ ਵੀ ਸਾਨੂੰ ਸਾਡੀਆਂ ਟੀਮਸ ਗਈਆਂ ਹੋਈਆਂ ਤੇ ਕੋਈ ਨਾ ਕੋਈ ਉਹਦੇ ਵਿੱਚ ਵੀ ਸਾਨੂੰ
ਸਰ, ਇਹ ਹੈਰੋਇਨ ਕਿੱਦਾਂ ਮੰਗਵਾਈ ਸੀ? ਇਹ ਪਾਕਿਸਤਾਨ ਤੋਂ ਆਈ ਸੀ?
ਇਹ ਹਾਂਜੀ, ਇਹ ਡਰੋਨ ਵਾਲੀ ਜਿਹੜੀ ਹੁਣ ਤੱਕ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਡਰੋਨ ਰਾਹੀਂ ਇਹ ਆਈ ਹੋਈ ਹੈ। ਉਸ ਤੋਂ ਬਾਅਦ ਇਹ ਕਿੰਨਾ ਕਿੰਨਾ ਹੱਥਾਂ 'ਚ ਗਈ, ਕਿੱਥੇ ਵੇਚੀ ਗਈ, ਉਹਦੀ ਜੀ ਸਾਡੀ ਪੁੱਛਗਿੱਛ ਚੱਲ ਰਿਹਾ ਕੰਮ।
ਸਰ, ਨਸ਼ਾ ਤਸਕਰਾਂ ਵੱਲੋਂ ਕਿਹੜੀ ਕਾਰ ਬਰਾਮਦ ਕੀਤੀ ਗਈ ਹੈ?
i20 car ਹੈ ਜੀ।
ਸਰ, ਇਸੇ ਗੱਡੀ ਤੇ ਜਾ ਰਹੇ ਸੀ ਮੌਕੇ ਤੇ ਜਦੋਂ ਫੜੇ ਜੀ ਚਾਰੋਂ?
ਹਾਂਜੀ।